ਆਮ ਆਦਮੀ ਪਾਰਟੀ Nawanshahr ਈਓ Nawanshahr ਈਓ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ
ਮੁਰਦਾਬਾਦ। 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 ਮੁਰਦਾਬਾਦ।
Nawanshahr ਟੁਡੇ ਚੈਨਲ ਦੇਖਣੇ ਵਾਲੇ ਸਾਰੇ ਦਰਸ਼ਕਾਂ ਨੂੰ ਪੱਤਰਕਾਰ ਰਿਸ਼ੀ ਚੰਦਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਅਸੀਂ ਖੜੇ ਹਾਂ Nawanshahr ਦੇ ਨਗਰ ਕੌਂਸਲ ਦਫ਼ਤਰ ਵਿਖੇ, ਜਿੱਥੇ ਕਾਂਗਰਸੀ ਪਾਰਸ਼ਦਾਂ ਵੱਲੋਂ ਕੂੜੇ ਦੇ ਡੰਪ ਤੇ ਪਾਈ ਗਈ ਮਿੱਟੀ ਦਾ ਹਿਸਾਬ ਲੈਣ ਲਈ ਤੇ ਉਸ ਵਿੱਚ ਹੇਰਾਫੇਰੀ ਹੋਣ ਦੇ ਆਰੋਪ ਲਗਾਉਂਦੇ ਹੋਏ ਧਰਨਾ ਦਿੱਤਾ ਜਾ ਰਿਹਾ ਤੇ ਇਹ ਧਰਨਾ ਜਿਹੜਾ ਹੈ ਅੱਜ ਛੇਵੇਂ ਦਿਨ ਵਿੱਚ ਪ੍ਰਵੇਸ਼ ਕਰ ਗਿਆ ਹੈ ਤੇ ਛੇਵੇਂ ਦਿਨ ਤੱਕ ਇਹਨਾਂ ਨੂੰ ਕੋਈ ਵੀ ਅਧਿਕਾਰੀ ਤੇ ਕੋਈ ਵੀ ਕਰਮਚਾਰੀ ਇਹਨਾਂ ਦੀ ਗੱਲਬਾਤ ਸੁਣਨ ਨਹੀਂ ਆਇਆ। ਅਸੀਂ ਕਰਵਾਉਂਦੇ ਹਾਂ ਤੁਹਾਡੀ ਇਸ ਸੰਬੰਧ ਵਿੱਚ ਪਾਰਸ਼ਦ ਪ੍ਰਵੀਨ ਭਾਟੀਆ ਜੀ ਦੇ ਨਾਲ ਗੱਲਬਾਤ ਕਰਵਾਉਂਦੇ ਹਾਂ ਕਿ ਉਹਨਾਂ ਦੀ ਗੱਲਬਾਤ ਸੁਣਨ ਲਈ ਕਿਆ ਕੋਈ ਅਧਿਕਾਰੀ ਇੱਥੇ ਪਹੁੰਚਿਆ ਜਾਂ ਸਿਰਫ ਤਮਾਸ਼ਾ ਹੀ ਦੇਖ ਰਹੇ ਹਨ। ਦੋਸਤੋ, ਇਹ ਤੁਹਾਨੂੰ ਦਿਖਾ ਰਹੇ ਹਾਂ ਕਿ ਅੱਜ ਇਹ ਕਾਂਗਰਸੀ ਪਾਰਸ਼ਦਾਂ ਨਾਲ ਕੁਝ ਕਾਂਗਰਸੀ ਸਮਰਥਕ ਆ, ਜਿਨ੍ਹਾਂ ਨੂੰ ਅੱਜ ਇੱਥੇ ਨਗਰ ਕੌਂਸਲ ਈਓ ਦਫ਼ਤਰ ਦੇ ਮੂਹਰੇ ਬੈਠਿਆਂ ਨੂੰ ਅੱਜ ਛੇਵਾਂ ਦਿਨ ਹੋ ਗਿਆ ਤੇ ਇਹਨਾਂ ਦੀ ਕੋਈ ਅਧਿਕਾਰੀ ਸੁਣਨ ਨਹੀਂ ਆਇਆ। ਆਓ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਭਾਟੀਆ ਸਾਹਿਬ ਨਾਲ। ਭਾਟੀਆ ਜੀ, ਨਮਸਕਾਰ ਜੀ। ਭਾਟੀਆ ਸਾਹਿਬ, ਅੱਜ ਮਿੱਟੀ ਦੇ ਹਿਸਾਬ ਨੂੰ ਲੈ ਕੇ ਬੈਠੇ ਨੂੰ ਤੁਹਾਨੂੰ ਕਿੰਨੇ ਦਿਨ ਹੋ ਗਏ?
ਲਗਭਗ 6 ਦਿਨ ਹੋ ਗਏ ਜੀ ਸਾਨੂੰ ਬੈਠੇ, ਅੱਜ ਛੇਵਾਂ ਦਿਨ ਹੈ।
ਜੀ।
ਸਾਨੂੰ ਤਾਂ ਸ਼ਰਮ ਆਉਣ ਲੱਗ ਪਈ ਹੈ ਰੋਜ਼ ਇੱਕੋ ਗੱਲ ਕਰਦਿਆਂ ਕਰਦਿਆਂ।
ਜੀ।
ਮਿੱਟੀ ਦਾ ਹਿਸਾਬ।
ਜੀ।
ਮੈਂ ਕਈ ਵਾਰੀ ਤੁਹਾਡੇ ਨਾਲ ਪਹਿਲਾਂ ਵੀ ਆਪਣਾ ਜ਼ਿਕਰ ਕਰ ਚੁੱਕਾ, ਅੱਜ ਦੁਬਾਰਾ ਕਰਨਾ ਪਿਆ।
ਜੀ।
ਇਹ ਸਾਡੇ ਇਹ ਜਿਹੜੇ ਐਮਸੀ ਬੈਠੇ, ਇਹਨਾਂ ਦੇ ਕੋਈ ਪਰਸਨਲ ਪੈਸੇ ਨਹੀਂ ਹੈ।
ਜੀ।
ਇਹ ਸਾਡੇ ਕੋਈ ਘਰ ਦਾ ਕੋਈ ਆਪਣਾ ਇੰਡੀਵਿਜੂਅਲ ਪੈਸੇ ਨਹੀਂ ਹੈ।
ਜੀ।
ਨਵੇਂ ਸ਼ਹਿਰ ਦੀ ਜਨਤਾ ਦੇ ਪੈਸੇ ਹੈ।
ਜੀ।
ਦੇਖੋ, ਇੱਕ ਜਦੋਂ ਐਮਸੀ ਬਣਦਾ ਹੈ, ਪਬਲਿਕ ਉਹਨੂੰ ਐਮਸੀ ਚੁਣਦੀ ਹੈ, ਉਹਦਾ ਚੁਣਨ ਦਾ ਮਤਲਬ ਇਹ ਹੁੰਦਾ ਵੀ ਐਮਸੀ ਜਾ ਕੇ ਸਾਡੀ ਰਖਵਾਲੀ ਕਰੇ, ਸਾਡੇ ਕਾਰੋਬਾਰ ਦੇਖੇ, ਜਿਹੜੀ ਰਕਮ ਇੱਥੇ ਇਕੱਠੀ ਹੁੰਦੀ ਹੈ ਕਿਸੇ ਢੰਗ ਨਾਲ ਵੀ, ਉਹ ਚਾਹੇ ਉਹ ਟੈਕਸ ਦੇ ਰੂਪ ਤੇ ਹੈ, ਚਾਹੇ ਉਹ ਚੁੰਗੀ ਦੇ ਰੂਪ 'ਚ ਹੈ, ਉਹਦਾ ਸਹੀ ਇਸਤੇਮਾਲ ਹੋਵੇ, ਉਹਦੀ ਰਖਵਾਲੀ ਕਰੀਏ। ਜਦੋਂ ਆਹ ਚੀਜ਼ਾਂ ਚੱਲਦੀਆਂ ਪਈਆਂ, ਇੱਕ ਡੰਪ ਤੇ ਮਿੱਟੀ ਪਾਈ ਗਈ, ਉਹਦਾ ਜਿਹੜਾ ਐਡਾ ਵੱਡਾ ਘਪਲਾ ਹੋ ਗਿਆ, ਇੱਕ 2.5-3 ਲੱਖ ਰੁਪਏ ਦਾ 30-35 ਲੱਖ ਬਿੱਲ ਬਣ ਜਾਵੇ, ਬੜੀ ਸ਼ਰਮ ਵਾਲੀ ਗੱਲ ਹੈ।
ਜੀ।
ਦੁੱਖ ਲੱਗਦਾ ਇਹ ਚੀਜ਼ਾਂ ਦੇਖ ਕੇ, ਸੁਣ ਕੇ। ਕਿਸੇ ਅਫਸਰ ਤੇ ਕੋਈ ਅਸਰ ਨਹੀਂ ਹੋ ਰਿਹਾ। ਈਓ ਸਾਹਿਬ ਵੜਦੇ ਹੀ ਨਹੀਂ ਪਏ ਕਮੇਟੀ ਘਰ 'ਚ। ਉਹਨਾਂ ਦਾ
ਮੈਂ ਇਹ ਪੁੱਛਣਾ ਚਾਹੁੰਦਾ ਸੀ ਕਿ ਕੋਈ ਅਧਿਕਾਰੀਆਂ ਨੇ ਤੁਹਾਡੀ ਸੁਧ-ਬੁੱਧ ਲਈ ਆ?
ਕਿਸੇ ਨੇ ਵੀ ਨਹੀਂ ਲਈ ਆ ਕੇ। ਅਸੀਂ ਲੋਕਾਂ ਦੇ ਚੁਣੇ ਨੁਮਾਇੰਦੇ, ਆਮ ਪਬਲਿਕ ਵੀ ਬਹਿ ਜਾਵੇ, ਉਹਨੂੰ ਵੀ ਲਾ ਕੇ ਪੁੱਛਦੇ ਆ। ਉਹ ਡੀਸੀ ਸਾਹਿਬ ਆ ਜਾਂਦੇ ਆ, ਏਡੀਸੀ ਸਾਹਿਬ ਆ ਜਾਂਦੇ ਆ, ਆ ਕੇ ਪੁੱਛਦੇ ਵੀ ਭਾਈ ਤੁਹਾਡੀ ਤਕਲੀਫ ਆ, ਅਸੀਂ ਹੱਲ ਕਰਾਂਗੇ, ਤੁਸੀਂ ਇੰਨੇ ਦਿਨ ਦੇ ਬੈਠੇ, ਸਾਨੂੰ ਵੀ ਤੁਹਾਡਾ ਹਮਦਰਦੀ ਆ। ਸਾਡੇ ਨਾਲ ਕੋਈ ਹਮਦਰਦੀ ਪ੍ਰਗਟ ਨਹੀਂ ਹੈ ਕਰ ਰਿਹਾ।
ਮੈਂ ਭਾਟੀਆ ਸਾਹਿਬ ਇਸੇ ਗੱਲ ਤੇ ਆ ਰਿਹਾ ਸੀ, ਇੱਕ ਧਰਨਾ ਰਾਤ ਲੱਗਿਆ ਸੀ Nawanshahr ਦੇ ਵਿੱਚ, ਜਿਹਦੇ ਵਿੱਚ ਦੋ ਐਮਐਲਏ 6 ਐਮਸੀ ਤੁਸੀਂ ਵੀ ਸੀਗੇ, ਮੇਰਾ ਖਿਆਲ ਪਿੱਠੀ ਜੀ ਵੀ ਸੀਗੇ।
ਬਿਲਕੁਲ ਜੀ।
ਉਸ ਧਰਨੇ ਦੇ ਵਿੱਚ ਐਮਐਲਏ ਵੀ ਸ਼ਾਮਿਲ ਹੁੰਦੇ ਆ ਤੇ ਪਾਰਸ਼ਦ ਵੀ ਸ਼ਾਮਿਲ ਹੁੰਦੇ ਆ। ਤੇ ਇਸ ਧਰਨੇ ਦੇ ਵਿੱਚ ਕਿਆ ਤੁਹਾਡੇ ਨਾਲ ਕੋਈ ਪਾਰਸ਼ਦ ਹੋਰ ਆ ਰਿਹਾ ਇੱਥੇ?
ਇਹੀ ਦੁੱਖ ਦੀ ਗੱਲ। ਦੇਖੋ, ਜੇ ਐਮਸੀ ਨਾਲ ਧੱਕਾ ਹੋਇਆ ਸੀ, ਕੱਲ ਉਹ ਸਾਰੇ ਬੈਠੇ ਸੀ, ਸਾਡਾ ਵੀ ਫਰਜ਼ ਸੀ, ਜਿਹਨੂੰ ਜਿਹਨੂੰ ਵੀ ਪਤਾ ਲੱਗਾ ਉੱਥੇ ਪਹੁੰਚਿਆ। ਹੁਣ ਜਿਹੜੀ ਆਹ ਤਕਲੀਫ ਦੀ ਮੈਂ ਤੁਹਾਡੇ ਨਾਲ ਇਹੀ ਗੱਲ ਦੁਹਰਾਈ ਆ ਵੀ ਇਹ ਤਕਲੀਫ ਸਾਡੀ ਕੋਈ ਪਰਸਨਲ ਤਾਂ ਹੈ ਹੀ ਨਹੀਂ, ਇਹ ਤਾਂ ਪਬਲਿਕ ਦੇ ਪੈਸੇ ਆ ਜਿਹੜੇ ਲੁੱਟ ਹੋਏ ਆ। ਸਾਡੀ ਡਿਮਾਂਡ ਆ, ਜਿਨ੍ਹਾਂ ਨੇ ਪੈਸੇ ਲੁੱਟੇ ਆ, ਜਿਨ੍ਹਾਂ ਨੇ ਖਾਦੇ ਆ, ਸਾਡੀ ਕਿਸੇ ਨਾਲ ਨਿੱਜੀ ਦੁਸ਼ਮਣੀ ਕਿਸੇ ਨਾਲ ਕੋਈ ਨਹੀਂ, ਕਿਸੇ ਅਫਸਰ ਨਾਲ ਨਹੀਂ, ਪਰ ਜਿਨ੍ਹਾਂ ਨੇ ਇਹ ਚੀਜ਼ ਦਾ ਘਪਲਾ ਕੀਤਾ ਉਹਨੂੰ ਦੰਡ ਮਿਲਣਾ ਚਾਹੀਦਾ। ਔਰ ਮੈਂ ਤਾਂ ਹੈਰਾਨ ਆ ਸਾਡੇ ਈਓ ਦੇ, ਉਹ ਇੰਨਾ ਯਾਰ ਤੁਸੀਂ ਦੇਖਦੇ ਹੋ, ਤੁਹਾਡਾ ਅਫਸਰ ਹੀ ਨਹੀਂ ਵੜਦਾ ਪਿਆ ਕੋਈ ਵੀ, ਤੁਹਾਨੂੰ ਪਤਾ ਹੀ ਨਹੀਂ ਮੇਰੇ ਆਫਿਸ 'ਚ ਕੀ ਹੋ ਰਿਹਾ। ਕੋਈ ਸੁਪਰਡੈਂਟ ਨਹੀਂ, ਕੋਈ ਅਕਾਊਂਟੈਂਟ ਨਹੀਂ, ਕੋਈ ਜਈ ਨਹੀਂ, ਕੋਈ ਐਮਈ ਨਹੀਂ। ਜਾ ਕੇ ਤਾਂ ਦੇਖੋ, ਅੰਦਰ ਖਾਲੀ ਪਿਆ ਆ। ਮਹੀਨਾ ਹੋ ਗਿਆ ਮੈਨੂੰ ਦੇਖਦੇ ਨੂੰ। ਇੱਥੇ ਤਾਂ ਮੌਜਾਂ ਭੰਗੜੇ ਪੈਂਦੇ ਪਏ ਆ, ਲੋਕੀ ਪਬਲਿਕ ਹਰਾਸ ਹੋ ਕੇ ਜਾ ਰਹੀ ਹੈ। ਐਦਾਂ ਦਾ ਤੁਸੀਂ ਘਪਲਾ ਕਰਨ ਲੱਗੇ, ਤੁਹਾਨੂੰ ਸ਼ਰਮ ਨਹੀਂ ਆਈ?
ਭਾਟੀਆ ਸਾਹਿਬ, ਇਹ ਜਿਹੜਾ ਡੰਪ ਤੇ ਪਾਈ ਮਿੱਟੀ ਜਿਹੜੀ ਆ, ਇਹ ਲੋਕਾਂ ਦਾ ਪੈਸਾ ਸੀ, ਵਿਕਾਸ ਲਈ ਪੈਸਾ ਸੀ।
ਬਿਲਕੁਲ।
ਜਿਹੜਾ ਵਿਅਰਥ ਕੀਤਾ ਗਿਆ।
ਬਿਲਕੁਲ ਜੀ।
ਜਾਂ ਕਿਸੇ ਦੀ ਜੇਬ 'ਚ ਪੈ ਗਿਆ ਜਾਂ ਕਿਸੇ ਅਧਿਕਾਰੀ ਨੇ ਹੇਰਾਫੇਰੀ ਕੀਤੀ, ਜੋ ਵੀ ਹੈ।
ਜੀ ਸਰ।
ਲੋਕਾਂ ਦਾ ਪੈਸਾ ਸੀ। ਜੇ ਇਹ ਤੁਹਾਨੂੰ ਦਿਖਿਆ ਤਾਂ ਕਿਆ ਬਾਕੀ ਐਮਸੀਆਂ ਨੂੰ ਨਹੀਂ ਦਿਖਿਆ?
ਇਹ ਹੁਣ ਮੈਂ ਤਾਂ ਰੋਜ਼ ਬੇਨਤੀ ਕਰਦਾ ਪਿਆ ਜੀ, ਬਾਕੀ ਐਮਸੀ ਨੂੰ ਵੀ ਕਰਦਾ ਵੀ ਤੁਸੀਂ ਉਹ ਲੋਕਾਂ ਦੀ ਨਿਗਾਹ ਵਿੱਚ ਬੁਰੇ ਨਾ ਬਣੋ। ਉਹ ਲੋਕਾਂ ਨੇ ਤੁਹਾਨੂੰ ਇਹੀ ਕਹਿਣਾ ਵੀ ਤੁਸੀਂ ਤਾਂ ਨਹੀਂ ਖਾਦੇ ਪੈਸੇ। ਮੈਂ ਬੇਨਤੀ ਕਰਦਾ ਸਾਰੇ ਇੱਥੇ ਆ ਕੇ ਬੈਠੋ, ਤੁਸੀਂ ਲੋਕਾਂ ਕੋਲੋਂ ਨਾ ਗੱਲਾਂ ਸੁਣਿਓ, ਕੋਈ ਕਹਿਣਾ ਲੈ ਵੀ ਇਹਨਾਂ ਨੂੰ ਵੀ ਮਿਲੇ ਹੋਣੇ ਪੈਸੇ, ਕਰਦੇ ਆ ਲੋਕੀ ਗੱਲਾਂ। ਪਰ ਮੈਂ ਇਹ ਸਾਰਿਆਂ ਨੂੰ ਬੇਨਤੀ ਕਰਦਾ ਐਮਸੀਆਂ ਨੂੰ, ਬਾਕੀ ਐਮਸੀ ਨੂੰ ਬੇਨਤੀ ਕਰਦਾ, ਕੱਲ ਤੋਂ ਸਾਡੇ ਨਾਲ ਧਰਨੇ ਤੇ ਆ ਕੇ ਬੈਠੋ ਇੱਥੇ। ਤੁਹਾਡੀ ਔਕੜ ਆਈ, ਅਸੀਂ ਆ ਕੇ ਬੈਠੇ ਆਂ। ਸਾਡੇ ਤੇ ਅੱਜ ਤੁਹਾਨੂੰ ਲੱਗਦਾ ਪਿਆ ਔਕੜ ਆਈ ਆ, ਤੁਸੀਂ ਆ ਕੇ ਬੈਠੋ, ਮੈਂ ਤੁਹਾਡਾ ਧੰਨਵਾਦ ਕਰਾਂਗਾ, welcome ਕਰਾਂਗਾ ਤੁਹਾਡਾ ਸਾਰਿਆਂ ਦਾ।
ਜਿਹੜਾ ਤੁਸੀਂ ਡੀਸੀ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਸੀਗਾ, ਉਹਦੇ ਤੇ ਕੋਈ ਐਕਸ਼ਨ, ਕੋਈ ਕਾਰਵਾਈ?
ਕੋਈ ਐਕਸ਼ਨ ਨਹੀਂ ਹੋ ਰਿਹਾ, ਕੋਈ ਕਾਰਵਾਈ ਨਹੀਂ ਹੋ ਰਹੀ। ਮੈਂ ਤਾਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਮੈਂ ਧਰਨਾ ਲਾਉਣ ਤੋਂ ਪਹਿਲਾਂ ਏਡੀਸੀ ਸਾਹਿਬ ਕੋਲ ਗਿਆ, ਉਹਨਾਂ ਨੂੰ ਬੇਨਤੀ ਕੀਤੀ ਜੀ ਨਾ ਮਜਬੂਰ ਕਰੋ ਧਰਨਾ ਲਾਉਣ ਤੇ ਵੀ ਸਾਨੂੰ। ਅਖੀਰ ਤਾਂ ਸਾਡੇ ਕੋਲ ਫਿਰ ਧਰਨੇ ਦੇ ਸਵਾਲ, ਉਹ ਕਹਿੰਦੇ ਜੀ ਤੁਸੀਂ ਲਾ ਸਕਦੇ, ਤੁਹਾਡਾ ਰਾਈਟ ਹੈ। ਬੜਾ ਮਤਲਬ ਦੁੱਖ ਲੱਗਾ ਗੱਲ ਸੁਣ ਕੇ। ਉਹਨਾਂ ਨੇ ਇਹ ਨਹੀਂ ਕਿਹਾ ਵੀ ਭਾਟੀਆ ਜੀ ਘਬਰਾਓ ਨਾ, ਮੈਂ ਕੋਸ਼ਿਸ਼ ਕਰਦਾ, ਮੈਂ ਜਲਦੀ ਤੋਂ ਜਲਦੀ ਤੁਹਾਨੂੰ ਦਵਾਨਾ ਬਿੱਲ। ਤੁਸੀਂ ਐਮਸੀ ਸਾਰੇ ਹਰਾਸ ਹੋ ਰਹੇ, ਠੰਡ ਵਿੱਚ ਬਹਿੰਦੇ ਆ ਕੇ, ਪਰ ਕੋਈ ਨਹੀਂ, ਕੋਈ ਅਸਰ।
ਮੈਂ ਭਾਟੀਆ ਸਾਹਿਬ ਇਸੇ ਧਰਨੇ ਦੀ ਗੱਲ ਕਰਦਾ ਕਿ ਕੱਲ ਜਿਹੜਾ ਧਰਨਾ ਲੱਗਾ, ਰਾਤੀ ਲੱਗਾ, ਉਹਦੇ ਵਿੱਚ ਟ੍ਰੈਫਿਕ ਨੂੰ ਰੋਕਿਆ ਗਿਆ।
ਬਿਲਕੁਲ।
ਸ਼ਾਇਦ ਹੋ ਸਕਦਾ ਵੀ ਤੁਸੀਂ ਜਿਹੜਾ ਧਰਨਾ ਲਾ ਕੇ ਬੈਠੇ ਆ, ਇੱਕ ਸੀਮਿਤ ਜਗ੍ਹਾ ਦੇ ਅੰਦਰ ਲਾ ਕੇ ਬੈਠੇ ਆ, ਤੇ ਤੁਸੀਂ ਕੋਈ ਕਿਸੇ ਪਬਲਿਕ ਨੂੰ, ਕਿਸੇ ਟ੍ਰੈਫਿਕ ਨੂੰ ਜਿਹੜਾ ਨੁਕਸਾਨ ਨਹੀਂ ਪਹੁੰਚਾ ਰਹੇ।
ਨਹੀਂ ਪਹੁੰਚਾ ਰਹੇ।
ਕਿਤੇ ਕੋਈ ਇਹੋ ਜਿਹੀ ਕਾਰਨ ਤਾਂ ਨਹੀਂ ਕਿ ਪ੍ਰਸ਼ਾਸਨ ਚਾਹੁੰਦਾ ਕਿ ਤੁਸੀਂ ਵੀ ਸੜਕਾਂ ਦੇ ਉੱਤੇ ਆ ਜਾਓ?
ਨਹੀਂ, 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 ਇਹ ਦੇਖੋ ਜੀ, ਜਿਹੜੇ ਰਾਤੀ ਵੀ ਬੈਠੇ ਆ ਸੜਕਾਂ ਤੇ ਜਿਹੜੇ ਬੈਠੇ ਆ, ਉਹ ਰੋਂਗ ਆ, ਕਿਉਂਕਿ ਉਹਦਾ ਕਾਰਨ ਕੀ ਹੈ, ਮੈਂ ਨਹਿਰੂ ਗੇਟ ਤੇ ਸੀ, ਉਹਦੇ 'ਚ ਕਾਰਾਂ ਦੇ ਵਿੱਚ ਬੱਚੇ ਵੀ ਮਤਲਬ ਬੈਠੇ ਸੀਗੇ, ਛੋਟੇ ਛੋਟੇ ਬੱਚੇ ਵੀ ਦੁਖੀ ਹੋ ਰਹੇ ਸੀ। ਧਰਨਾ ਲਾਣਾ ਚਾਹੀਦਾ ਥਾਣੇ ਦੇ ਅੰਦਰ ਆ ਕੇ ਜਾ ਕੇ ਲਾਉਂਦੇ।
ਮੈਂ ਉਹਦੇ ਹੱਕ ਵਿੱਚ ਨਹੀਂ ਹੈ, ਪਰ ਜਿਹੜੇ ਤੁਸੀਂ ਸਵਾਲ ਕੀਤਾ ਵੀ ਅਸੀਂ ਵੀ ਉੱਥੇ ਜਾ ਕੇ ਬੈਠੀਏ, ਮੈਂ ਕਹਿੰਦਾ ਸਾਨੂੰ ਮਜਬੂਰ ਨਾ ਕਰਨ। ਸਾਡਾ ਜਿਹੜਾ ਫਰਜ਼ ਬਣਦਾ, ਇੱਥੇ ਕਮੇਟੀ ਘਰ ਦੇ ਵਿੱਚ ਆ ਕੇ ਬੈਠੇ ਆ, ਇਹਦੇ 'ਚ ਪਬਲਿਕ ਹਰਾਸ ਨਹੀਂ ਹੋ ਰਹੀ। ਪਰ ਜਦੋਂ ਕੋਈ ਇੱਕ ਚੀਜ਼ ਦੀ ਹੱਦ ਹੋ ਜਾਂਦੀ ਆ, ਸਾਨੂੰ ਵੀ ਕੋਈ ਇਹੋ ਜਿਹਾ ਕੰਮ ਕਰਨਾ ਪੈ ਸਕਦਾ ਹੈ। ਯਕਦਮ ਨਹੀਂ ਕਰਾਂਗੇ, ਪਰ ਜੋ ਵੀ ਆਪਣੇ ਸਾਥੀਆਂ ਨਾਲ ਆ, ਮੇਰੇ ਸਾਥੀ ਕੌਂਸਲਰ ਬੈਠੇ ਆ, ਇਹ ਸਾਰੇ ਜਿਸ ਤਰ੍ਹਾਂ ਰਾਏ ਦੇਣਗੇ ਉਹਦੇ ਮੁਤਾਬਕ ਜੋ ਵੀ ਪ੍ਰੋਗਰਾਮ।
ਮਤਲਬ ਤੁਹਾਡਾ ਪਲਾਨ ਹੈ ਅੱਗੇ ਇਸ ਤਰ੍ਹਾਂ?
ਬਿਲਕੁਲ ਕਰਾਂਗੇ ਜੀ, ਜੋ ਮੇਰੇ ਸਾਥੀ ਕਹਿਣਗੇ ਉਹ ਸਾਰੇ ਕਰਾਂਗੇ। ਧੰਨਵਾਦ।